ਜਦੋਂ ਆਪਾਂ ਗੁਰਦੁਆਰਾ ਸਾਹਿਬ ਆਉਣੇ ਆ, ਮੱਥਾ ਟੇਕਣ ਆਉਣੇ ਆ ਨਾ, ਤੇ ਕਈ ਵਾਰੀ ਕੋਈ ਭੁਲੇਖੇ ਨਾਲ ਮੰਨ ਲਓ ਦਰਬਾਰ ਸਾਹਿਬ ਦੇ ਅੰਦਰ ਆ ਜਾਂਦਾ ਹੈ ਨਾ, ਨੰਗੇ ਸਿਰ ਆ ਜਾਂਦਾ ਹੈ। ਵੈਸੇ ਤੇ ਸਾਡਾ ਫਰਜ਼ ਇਹ ਬਣਦਾ ਕਿ ਉਹਨੂੰ ਬੜੇ ਪਿਆਰ, ਅਦਬ, ਸਤਿਕਾਰ ਨਾਲ ਹੱਥ ਜੋੜ ਕੇ ਕਹੀਏ, ਭਰਾਵਾ, ਭੈਣ, ਵੀਰ, ਬਜ਼ੁਰਗ ਕੋਈ ਵੀ ਹੈ, ਵੀ ਤੂੰ ਗੁਰਦੁਆਰੇ ਅੰਦਰ ਆ ਰਿਹਾ ਨਾ ਤੇ ਅੰਦਰ ਸਿਰ ਢੱਕ ਕੇ ਆ। ਪਰ ਕਈ ਵਾਰੀ ਅਗਲੇ ਬੰਦੇ ਦਾ ਇੱਕ ਸਵਾਲ ਹੁੰਦਾ, ਜਿਹੜਾ ਸਵਾਲ ਜਾਇਜ਼ ਆ, ਨਾ ਕਿ ਨਜਾਇਜ਼ ਆ। ਮੈਨੂੰ ਯਾਦ ਹੈ, ਇੱਕ ਵਾਰੀ ਕੋਈ ਬੰਦਾ ਇਦਾਂ ਹੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਆ ਗਿਆ ਤੇ ਕਿਸੇ ਨੇ ਉਹਨੂੰ ਕਹਿਤਾ, "ਉਹ ਭਾਈ, ਸਿਰ ਢੱਕ ਕੇ ਆਇਆ ਕਰ।" ਉਹਨੇ ਅੱਗੋਂ ਸਵਾਲ ਬੜਾ ਸੋਹਣਾ ਕੀਤਾ, ਕਹਿੰਦਾ, "ਮੈਂ ਸਿਰ ਢੱਕ ਕੇ ਕਿਉਂ ਆਵਾਂ? ਮੈਂ ਗੁਰਦੁਆਰਾ ਸਾਹਿਬ ਕਿਉਂ?" ਇਹ ਕੋਈ ਉਹਦਾ ਨੈਗੇਟਿਵ ਪੱਖ ਨਹੀਂ ਸੀਗਾ, ਪਰ ਉਹਨੇ ਸਵਾਲ ਇਦਾਂ ਕੀਤਾ ਵੀ ਅਗਲੇ ਨੂੰ ਇਦਾਂ ਲੱਗਿਆ ਵੀ ਸ਼ਾਇਦ ਇਹ ਗਲਤ ਕਹਿ ਰਿਹਾ। ਕਹਿੰਦਾ, "ਗੁਰਦੁਆਰੇ ਸਿਰ ਢੱਕ ਕੇ ਆਉਣ ਦਾ ਮੇਰਾ ਕੀ ਮਤਲਬ ਹੈ ਭਲਾ, ਤੁਸੀਂ ਦੱਸ ਸਕਦੇ ਹੋ?" ਅਸੀਂ ਬੜਿਆਂ ਨੇ, ਸਾਰਿਆਂ ਨੇ ਉਹਨੂੰ ਜਵਾਬ ਦਿੱਤਾ। ਕਿਸੇ ਨੇ ਕਿਹਾ ਜੀ ਇਹ ਮਰਿਆਦਾ ਹੈ। ਬਹੁਤ ਚੰਗੀ ਗੱਲ ਹੈ, ਮੈਂ ਇਸ ਗੱਲ ਤੋਂ ਗੁਰੇਜ਼ ਨਹੀਂ ਕਰਦਾਗਾ, ਬਹੁਤ ਚੰਗੀ ਗੱਲ ਹੈ, ਠੀਕ ਹੈ, ਮਰਿਆਦਾ ਹੈ, ਪਰ ਇਹਦਾ ਅਰਥ ਸਿਰਫ ਇੰਨਾ ਨਹੀਂ ਹੈ ਕਿ ਗੁਰਦੁਆਰੇ ਆ ਕੇ ਅਸੀਂ ਮੱਥਾ ਟੇਕਣਾ ਹੈ ਤੇ ਇੱਥੇ ਸਿਰ ਢੱਕ ਕੇ ਆਉਣਾ ਤੇ ਸਿਰਫ ਮਰਿਆਦਾ ਹੈ। ਇਹਦਾ ਅਰਥ ਬਹੁਤ ਵੱਡਾ ਹੈ। ਇਹਦੇ ਬਾਰੇ ਮੈਨੂੰ ਕਿਸੇ ਵਿਦਵਾਨ ਨੇ ਬੜਾ ਸੋਹਣਾ ਵਿਚਾਰ ਸਾਂਝਾ ਕੀਤਾ ਸੀ। ਕਈ ਵਾਰੀ ਬੈਠ ਕੇ ਗੱਲਾਂ ਸਾਂਝੀਆਂ ਕਰਦੇ ਹਾਂ, ਬੜੀ ਖੂਬਸੂਰਤ ਉਹਨੇ ਗੱਲ ਕਹੀ। ਗੱਲ ਚੰਗੀ ਲੱਗੀ ਨਾ, ਤੇ ਇਸ ਗੱਲ ਨੂੰ ਜ਼ਰੂਰ ਧਿਆਨ ਨਾਲ ਸੁਣੋ ਤੇ ਕੋਸ਼ਿਸ਼ ਕਰੋ ਆਪਾਂ ਅੱਗੇ ਵੀ ਇਸ ਗੱਲ ਨੂੰ ਸਾਂਝੀ ਕਰੀਏ, ਕਿਉਂਕਿ ਮੇਰੀ ਨਹੀਂ ਇਹ ਗੱਲ, ਇਹ ਧੰਨ ਗੁਰੂ ਨਾਨਕ ਸਾਹਿਬ ਦੇ ਘਰ ਦੀ ਵਡਿਆਈ ਹੋ ਰਹੀ ਹੈ। ਅਸੀਂ ਗੁਰਦੁਆਰਾ ਸਾਹਿਬ ਸਿਰ ਢੱਕ ਕੇ ਕਿਉਂ ਆਉਣੇ ਆ? ਕੇਵਲ ਮਰਿਯਾਦਾ ਨਹੀਂ ਹੈ, ਇਹਦਾ ਬਹੁਤ ਵੱਡਾ ਅਰਥ ਹੈ। ਜਦੋਂ, ਮਾਫੀ ਚਾਹੁੰਦਾ, ਜਦੋਂ ਧਾਰਮਿਕ ਕਿਤਾਬਾਂ ਨੂੰ ਪੜ੍ਹਦੇ ਆ, ਧਾਰਮਿਕ ਪੁਸਤਕਾਂ ਨੂੰ ਪੜ੍ਹਿਆ ਜਾਂਦਾ, ਤਾਂ ਉਹਨਾਂ ਵਿੱਚ ਇਸ ਗੱਲ ਦਾ ਜ਼ਿਕਰ ਹੈ ਕਿ ਅਕਾਲ ਪੁਰਖ ਜਿਹੜਾ ਸਾਡਾ, ਬੋਲੋ ਜੀ, ਪਤੀ ਹੈ, ਅਸੀਂ ਕੀ ਹੁੰਦੀਆਂ? ਜੀਵ ਇਸਤਰੀਆਂ। ਤੇ ਪੁਰਾਤਨਿਕ ਗ੍ਰੰਥਾਂ ਵਿੱਚ ਇਹ ਜ਼ਿਕਰ ਮਿਲਦਾ ਹੈ, ਜਦੋਂ ਪੁਰਾਣੇ ਸਮਿਆਂ ਦੇ ਅੰਦਰ ਜਦੋਂ ਕੋਈ ਇਸਤਰੀ, ਮੰਨ ਲਓ ਉਹਦਾ ਕੋਈ ਪਤੀ ਬਾਹਰੋਂ ਆਉਂਦਾ ਸੀ, ਤੇ ਜਦੋਂ ਉਹ ਇਸਤਰੀ ਆਪਣੇ ਪਤੀ ਨੂੰ ਮਿਲਦੀ ਸੀ, ਉਹਨੂੰ ਜਲ ਪਾਣੀ ਛਕਾਉਂਦੀ ਸੀ, ਹੈ ਨਾ, ਭੋਜਨ ਪਾਣੀ ਛਕਾਉਂਦੀ ਸੀ, ਤਾਂ ਉਹ ਆਪਣਾ ਸਿਰ ਢੱਕ ਕੇ ਛਕਾਉਂਦੀ ਸੀ। ਇਹਦਾ ਮਤਲਬ ਪਤਾ ਕੀ ਸੀਗਾ? ਇਹਦਾ ਮਤਲਬ ਇਹ ਸੀ ਕਿ ਜਿਸ ਪਤੀ ਨੂੰ ਮੈਂ ਪਾਣੀ ਦੇਣ ਜਾ ਰਹੀ ਹਾਂ, ਜਿਸ ਪਤੀ ਨੂੰ ਮੈਂ ਭੋਜਨ ਦੇਣ ਜਾ ਰਹੀ ਹਾਂ, ਜਿਸ ਪਤੀ ਨੂੰ ਮੈਂ ਪ੍ਰਸ਼ਾਦਾ ਪਾਣੀ ਦੇਣ ਜਾ ਰਹੀ ਹਾਂ, ਉਹ ਬਾਹਰੋਂ ਆਇਆ ਹੈ, ਥੱਕ ਕੇ, ਹਾਰ ਕੇ, ਟੁੱਟ ਕੇ ਆਇਆ ਨਾ, ਕੰਮ ਕਾਜ ਕਰਕੇ ਆਇਆ ਹੈ, ਤੇ ਮੈਂ ਉਹਨੂੰ ਪਾਣੀ ਦੇਣ ਜਾ ਰਹੀ ਹਾਂ। ਇਹਦਾ ਮਤਲਬ ਇਹ ਹੈ ਕਿ ਇਹ ਮੇਰਾ ਪਤੀ ਸਲਾਮਤ ਹੈ, ਇਹਦਾ ਮਤਲਬ ਹੈ ਕਿ ਮੈਂ ਸੁਹਾਗਣ ਹਾਂ। ਇਹ ਇੱਕ ਬਾਹਰਲੀ ਉਦਾਹਰਣ ਹੈ। ਤੇ ਜਦੋਂ ਸਿੱਖ ਆ ਕੇ ਗੁਰਦੁਆਰੇ ਸਾਹਿਬ ਮੱਥਾ ਟੇਕਦਾ ਕਿ ਕੋਈ ਪ੍ਰਬੰਧਕ ਕਹਿੰਦੇ ਨੇ ਜਾਂ ਕੋਈ ਸੇਵਾਦਾਰ ਕਵੇ ਜਾਂ ਕੋਈ ਗੁਰਸਿੱਖ ਪਿਆਰਾ ਕਵੇ, "ਉਹ ਭਾਈ, ਅੰਦਰ ਜਾ ਕੇ ਸਿਰ ਢੱਕਣਾ ਵਾ," ਤੇ ਇਹਦਾ ਮਤਲਬ ਇਹ ਹੈ, ਮੈਂ ਜਿਸ ਦਾਤੇ ਨੂੰ ਮਿਲਣ ਜਾ ਰਿਹਾ ਵਾਂ, ਦੁਨੀਆ ਦੇ ਹੋ ਸਕਦਾ ਪਤੀ ਸੰਸਾਰ ਵਿੱਚ ਨਾ ਰਹਿਣ, ਖਤਮ ਹੋ ਜਾਣਗੇ, ਕਿਉਂਕਿ ਸਰੀਰ ਸਥਿਰ ਨਹੀਂ। ਇਹ ਗੱਲ ਮੈਂ ਨਹੀਂ ਕਹਿੰਦਾ। ਆਓ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹ ਕੇ ਅੱਗੇ ਚੱਲੀਏ। ਮਹਾਰਾਜ ਕੀ ਕਹਿੰਦੇ ਨੇ? ਮਾਫੀ ਚਾਹੁੰਦਾ, ਮਹਾਰਾਜ ਕਹਿੰਦੇ ਨੇ, ਜੋ ਆਇਆ ਬੋਲੋ ਜੀ, ਕਰੋ ਵਿਆਖਿਆ, ਕਰੋ ਵਿਆਖਿਆ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਹੋਰ ਬਚਨ ਪੜ੍ਹ ਲਓ, ਗੁਰੂ ਸਾਹਿਬ ਪਤਾ ਕੀ ਕਹਿੰਦੇ ਨੇ? ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੈ ਨਾਨਕਾ ਸੱਦੇ ਉੱਠੀ ਜਾਏ। ਰਾਣਾ ਰਾਉ ਨਾ ਕੋ ਰਹੈ। ਬੋਲੋ ਜੀ, ਤੁਹਾਡੇ ਤੋਂ ਵਿਆਖਿਆ ਕਰਾਉਣੀ ਮੈਂ। ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰਾ, ਵਾਰੀ ਆਪੋ ਆਪਣੀ, ਕੋਇ ਨਾ ਬੰਧੈ ਧੀਰ। ਇਹਦੇ ਅਰਥ ਪਤਾ ਕੀ ਹੈ? ਮਨੁੱਖ ਸੰਸਾਰ 'ਚ ਸਥਿਰ ਨਹੀਂ ਹੈ, ਪਰ ਇੱਕ ਉਹ ਭੈਣ ਇਹ ਮੰਨ ਰਹੀ ਹੈ ਕਿ ਜਿਹਨੂੰ ਮੈਂ ਜਲ ਪਾਣੀ ਛਕਾ ਰਹੀ ਹਾਂ, ਇਹ ਮੇਰਾ ਪਤੀ ਹੈ, ਜੀਵਤ ਹੈ, ਜਿੰਨਾ ਚਿਰ ਵੀ ਜੀਵਤ ਹੈ ਓਨਾ ਚਿਰ ਮੈਂ ਸੁਹਾਗਣ ਹਾਂ। ਹੇ ਬੰਦਿਆ, ਜਿਸ ਦਰ ਤੇ ਆ ਕੇ ਤੂੰ ਨਤਮਸਤਕ ਹੁੰਨਾ, ਸਿੱਧੇ ਜਿਹੇ ਅਰਥ ਕਰ ਦਈਏ, ਅੱਜ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਦੇ ਸਥਾਨ ਤੇ ਨਤਮਸਤਕ ਹੋਣ ਵਾਲਿਆ ਜਾਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ ਮਨਾਉਣ ਵਾਲਿਆ, ਅੱਜ ਗੱਲ ਇਹ ਸਮਝ ਕੇ ਜਾਈਂ, ਮੈਂ ਇਸ ਕਰਕੇ ਗੁਰਦੁਆਰਾ ਸਾਹਿਬ ਸਿਰ ਢੱਕ ਕੇ ਆਉਣਾ ਵਾਂ, ਮੈਂ ਇਸ ਕਰਕੇ ਸਿਰ ਢੱਕਦਾ ਵਾਂ ਕਿਉਂਕਿ ਇਹ ਮੈਂ ਮੰਨਦਾ ਵਾਂ ਮੇਰਾ ਗੁਰੂ ਜੀਵਤ ਹੈ, ਮੇਰਾ, ਮਾਫੀ ਚਾਹੁੰਦਾ, ਮੇਰਾ ਗੁਰੂ ਸਲਾਮਤ ਹੈ। ਬਾਣੀ ਚ ਬਚਨ ਕੀ ਲਿਖਿਆ? ਤੂੰ ਸਦਾ, ਬੋਲੋ ਜੀ, ਤੂੰ ਸਦਾ, ਬੋਲੋ ਭੈਣੋ, ਤੂੰ ਸਦਾ ਸਲਾਮਤ ਨਿਰੰਕਾਰ। ਕੀ ਅਰਥ ਬਣੇ? ਮੇਰਾ ਪਤੀ ਹਮੇਸ਼ਾ ਸਲਾਮਤ ਹੈ, ਮੇਰਾ ਅਕਾਲ, ਕਿਉਂਕਿ ਸਾਡਾ ਪਤੀ ਕੌਣ? ਅਕਾਲ ਪੁਰਖ ਹਨ। ਬਾਣੀ 'ਚ ਲਿਖਿਆ ਉਹ ਮਰਦਾ ਹੀ ਕਦੇ ਨਹੀਂ। ਬਾਣੀ 'ਚ ਫੈਸਲਾ ਪੜ੍ਹੋ, ਮਹਾਰਾਜ ਕਹਿੰਦੇ ਨੇ ਅਕਾਲ, ਬੋਲੋ, ਅਕਾਲ ਮੂਰਤ। ਇਹਦਾ ਅਰਥ ਹੈ ਉਹ ਸਮੇਂ ਦੇ ਪ੍ਰਭਾਵ ਤੋਂ ਦੂਰ ਹੈ। ਅਜੂਨੀ, ਉਹ ਜੂਨਾਂ ਵਿੱਚ ਨਹੀਂ ਆਉਂਦਾ। ਤੇ ਜਿਹੜਾ ਜੂਨਾਂ ਵਿੱਚ ਨਹੀਂ ਆਉਂਦਾ ਨਾ, ਜਿਹੜਾ ਬਚਪਨ ਵਿੱਚ ਨਹੀਂ ਆਉਂਦਾ, ਜਿਹੜਾ ਜਵਾਨੀ ਵਿੱਚ ਨਹੀਂ ਆਉਂਦਾ, ਜਿਹੜਾ ਬੁਢੇਪੇ ਵਿੱਚ ਨਹੀਂ ਆਉਂਦਾ, ਤੇ ਮੈਂ ਇਹ ਮਹਿਸੂਸ ਕਰਦਾ ਵਾਂ ਕਿ ਮੇਰਾ ਪਤੀ ਸਲਾਮਤ ਹੈ। ਆਪਾਂ ਸਾਰੇ ਗੱਲ ਨੂੰ ਸਵੀਕਾਰ ਕਰੀਏ। ਇਸ ਕਰਕੇ ਗੁਰਦੁਆਰਾ ਸਾਹਿਬ ਜਦੋਂ ਅਸੀਂ ਆਉਂਦੇ ਆ, ਸਿਰ ਢੱਕ ਕੇ ਆਉਣਾ, ਸਿਰਫ ਕੇਵਲ ਮਰਿਯਾਦਾ ਨਹੀਂ ਹੈ। ਖਿਆਲ ਕਰਿਓ, ਗੁਰਦੁਆਰਾ ਸਾਹਿਬ ਮੱਥਾ ਟੇਕਣਾ ਬੜਾ ਜ਼ਰੂਰੀ ਹੈ, ਗੁਰੂ ਸਾਹਿਬ ਨੂੰ ਨਤਮਸਤਕ ਹੋਣਾ ਬੜਾ ਜ਼ਰੂਰੀ, ਪਰ ਗੁਰੂ ਦੇ ਉਪਦੇਸ਼ ਨੂੰ ਮੰਨਣਾ ਵੀ ਬੜਾ ਜ਼ਰੂਰੀ ਹੈ। ਸਿਰਫ ਇੰਨੀ ਕੋਈ ਗੱਲ ਨਹੀਂ ਕਿ ਗੁਰਦੁਆਰਾ ਸਾਹਿਬ ਸਿਰ ਢੱਕਣਾ ਇਸ ਕਰਕੇ ਕਿ ਇੱਥੋਂ ਦੀ ਮਰਿਯਾਦਾ ਹੈ। ਕੇਵਲ ਮਰਿਯਾਦਾ ਨਹੀਂ ਹੈ ਸਿਰ ਢੱਕਣਾ। ਇਹਦਾ ਮਤਲਬ ਇਹ ਹੈ ਕਿ ਮੇਰਾ ਪਤੀ ਸਲਾਮਤ ਹੈ।